ਇਹ ਬੱਸਾਂ ਕੰਡਮ ਖੜੀਆਂ ਨੇ ਪਿਛਲੇ 9 ਮਹੀਨਿਆਂ ਤੋਂ, ਕੋਈ ਵੀ ਇਸ ਦੀ ਸਾਰ ਨਹੀਂ ਲੈ ਰਿਹਾ। ਕੰਪਨੀ ਜੋ ਸੀ ਉਹ ਛੱਡ ਗਈ ਹੈ ਇਹ ਪ੍ਰੋਜੈਕਟ। 550 ਕਰੋੜ ਦਾ ਇਹ ਪ੍ਰੋਜੈਕਟ ਸੀਗਾ, ਕਰੀਬ 600 ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸਮਾਰਟ ਸਿਟੀ ਤਹਿਤ ਤਿਆਰ ਹੋਇਆ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ BRTS depot ਤੇ ਖੜੇ ਹਾਂ। 2016 ਵਿੱਚ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਯੈਲੋ ਬੱਸਾਂ, ਜਿਸ ਨੂੰ ਅੰਮ੍ਰਿਤਸਰੀ ਮੈਟਰੋ ਬੱਸਾਂ ਵੀ ਕਹਿੰਦੇ ਨੇ, ਉਹ ਚੱਲੀਆਂ ਸਨ, ਤਾਂ ਏਸੀ ਬੱਸਾਂ ਦਾ ਜਿਹੜਾ ਸਹੂਲਤ ਲੋਕਾਂ ਨੂੰ ਮਿਲੀ ਹੈ, ਉਸ ਤੋਂ ਬਾਅਦ ਕਾਫੀ ਲੋਕ ਸਫ਼ਰ ਕਰਨਾ ਸ਼ੁਰੂ ਹੋਏ ਨੇ। ਕਰੀਬ 30 ਤੋਂ 35 ਹਜ਼ਾਰ ਰੋਜ਼ਾਨਾ ਜੋ ਸਫ਼ਰ ਕਰਦੇ ਰਹੇ ਨੇ ਔਰ ਇਸ ਸੁਵਿਧਾ ਦਾ ਫਾਇਦਾ ਲੈਂਦੇ ਰਹੇ ਨੇ। ਪਰ ਪਿਛਲੇ 9 ਮਹੀਨਿਆਂ ਤੋਂ BRTC ਦੀਆਂ ਬੱਸਾਂ ਬੰਦ ਨੇ। ਇਸ ਵੇਲੇ ਦੀ ਗੱਲ ਕਰੀਏ ਤਾਂ 93 ਬੱਸਾਂ ਜਿਹੜੀਆਂ ਸ਼ੁਰੂ ਹੋਈਆਂ ਸਨ ਇਸ ਪ੍ਰੋਜੈਕਟ ਦੇ ਤਹਿਤ, ਪਰ ਹੁਣ ਇਹ ਬੱਸਾਂ ਕੰਡਮ ਖੜੀਆਂ ਨੇ ਪਿਛਲੇ 9 ਮਹੀਨਿਆਂ ਤੋਂ, ਕੋਈ ਵੀ ਇਸ ਦੀ ਸਾਰ ਨਹੀਂ ਲੈ ਰਿਹਾ। ਕੰਪਨੀ ਜੋ ਸੀ ਉਹ ਛੱਡ ਗਈ ਹੈ ਇਹ ਪ੍ਰੋਜੈਕਟ, ਜਿਸ ਤੋਂ ਬਾਅਦ ਡਰਾਈਵਰ ਜਿਹੜੇ ਸੀ ਜਾਂ ਬਾਕੀ ਸਟਾਫ ਸੀਗਾ, ਉਹ ਵੀ ਮੋਰਚਾ ਲਾ ਕੇ ਬੈਠ ਗਿਆ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ ਜਾਂ ਸਾਨੂੰ ਜਿਹੜੀ ਨਵੀਂ ਕੰਪਨੀ ਹਾਇਰ ਕਰ ਰਹੀ ਹੈ ਉਹ ਸਾਨੂੰ ਸਾਡੇ ਮੁੱਲ ਦੀ ਤਨਖਾਹ ਨਹੀਂ ਦੇ ਰਹੀ। ਸੋ ਇਹ ਤਸਵੀਰਾਂ ਨੇ ਜਿੱਥੇ ਇੱਕ ਇੱਕ ਬੱਸ ਕੰਡਮ ਹੋ ਚੁੱਕੀ ਹੈ। 550 ਕਰੋੜ ਦਾ ਇਹ ਪ੍ਰੋਜੈਕਟ ਸੀਗਾ, ਕਰੀਬ 600 ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸਮਾਰਟ ਸਿਟੀ ਤਹਿਤ ਤਿਆਰ ਹੋਇਆ। ਸੋ ਜਿਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ, ਅੰਮ੍ਰਿਤਸਰ ਦੇ ਵਿੱਚ 56 ਜਿਹੜੇ ਮੈਟਰੋ ਬੱਸਿਸ ਦੇ ਸਟੇਸ਼ਨ ਨੇ BRTS ਦੇ, ਬੱਸ ਰੈਪਿਡ ਟ੍ਰਾਂਜ਼ਿਟ ਸਰਵਿਸਿਜ਼। ਸੋ ਇਹ ਜਿਹੜੀਆਂ ਬੱਸਾਂ ਕੰਡਮ ਦੇਖ ਸਕਦੇ ਹੋ, ਲੱਖਾਂ ਦੀ ਕੀਮਤ ਦੀਆਂ ਬੱਸਾਂ ਨੇ ਜੋ ਇਸ ਵੇਲੇ ਵੇਰਕਾ ਬਾਈਪਾਸ ਤੇ ਖੜੀਆਂ ਧੂੜਾਂ ਫੱਕ ਰਹੀਆਂ ਨੇ, ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ। 15 ਦਸੰਬਰ 2016 ਨੂੰ ਇਹਦੀ ਸ਼ੁਰੂਆਤ ਹੋਈ ਸੀ, ਪਰ ਇਹ ਪਿਛਲੇ 9 ਮਹੀਨਿਆਂ ਤੋਂ ਇਸੇ ਤਰ੍ਹਾਂ ਠੱਪ ਪਈਆਂ ਨੇ। ਜਿਹੜੀ ਲੈਂਥ ਸੀਗੀ ਅੰਮ੍ਰਿਤਸਰ ਦੀ BRTC service ਦੇ ਅਧੀਨ 46 ਕਿਲੋਮੀਟਰ ਸੀ ਅਤੇ 93 ਵਹੀਕਲ, 93 ਬੱਸਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ। 250 ਜਿਹੜੇ EMPLOYEE ਕੰਮ ਕਰਦੇ ਸੀਗੇ, ਡਰਾਈਵਰ, ਕੰਡਕਟਰ ਅਤੇ ਮੈਟਰੋ ਸਟੇਸ਼ਨ ਤੇ ਸਟਾਫ। ਬਾਕੀ ਇਹ ਤਸਵੀਰ ਹੈ, ਇਹ ਮੂੰਹੋਂ ਬਹੁਤ ਕੁਝ ਬੋਲਦੀ ਹੈ, ਪਰ ਲੋਕਾਂ ਦਾ ਇਸ ਬਾਬਤ ਕੀ ਕਹਿਣਾ, ਉਹ ਵੀ ਜ਼ਰੂਰ ਗੱਲਬਾਤ ਕਰਦੇ ਹਾਂ। ਪਰ ਇਹ ਜਿਹੜੀ ਸਹੂਲਤ ਹੈ ਖਾਸ ਤੌਰ ਤੇ ਲੋਕਾਂ ਨੂੰ ਮਿਲੀ ਸੀ ਕਿ ਗਰਮੀਆਂ ਨੇ ਤਾਂ ਏਸੀ ਬੱਸਾਂ ਦੇ ਰਾਹੀਂ ਉਹ ਸਫ਼ਰ ਕਰ ਸਕਦੇ ਨੇ ਕੰਮਾਂ ਕਾਰਾਂ ਤੇ ਜਾਣ ਵਾਸਤੇ, ਲੋਕਲੀ ਜਾਣ ਵਾਸਤੇ। ਸੋ ਕਿਰਾਇਆ ਜਿਹੜਾ ਸੀਗਾ 5 ਰੁਪਏ ਤੋਂ ਸ਼ੁਰੂ ਹੋ ਕੇ 20 ਤੋਂ 25 ਰੁਪਏ ਤੱਕ ਜਾਂਦਾ ਸੀਗਾ।
3 ਕਿਲੋਮੀਟਰ ਤੱਕ 5 ਰੁਪਏ, ਉਸ ਤੋਂ ਬਾਅਦ 6 ਤੋਂ 12 ਕਿਲੋਮੀਟਰ ਦੇ ਵਿੱਚ 10 ਤੋਂ 15 ਰੁਪਏ। ਸੋ ਇਸੇ ਤਰ੍ਹਾਂ ਕਿਰਾਇਆ ਵੀ ਬਹੁਤ ਘੱਟ ਸੀ, ਜਿਸ ਕਰਕੇ ਲੋਕਾਂ ਨੂੰ ਬਹੁਤ ਸੁਵਿਧਾ ਮਿਲਦੀ ਸੀ ਔਰ ਸੇਫ ਵੀ ਜੋ ਲੋਕ ਜਾਂਦੇ ਸੀਗੇ। ਇੱਕ ਬੱਸ ਦੇ ਵਿੱਚ ਜੇ ਗੱਲ ਕਰੀਏ ਤਾਂ ਲੋਕ ਸਫ਼ਰ ਕਰਕੇ ਆਪਣੇ ਆਪ ਨੂੰ ਸੇਫ ਮਹਿਸੂਸ ਵੀ ਕਰਦੇ ਸੀਗੇ। ਜਿਵੇਂ ਹੁਣ ਆਟੋ ਰਿਕਸ਼ਾ, ਈ ਰਿਕਸ਼ਾ ਤੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਹੋ ਰਹੀਆਂ ਨੇ, ਉਸ ਤੋਂ ਵੀ ਲੋਕ ਪਰੇਸ਼ਾਨ ਨੇ, ਪਰ ਇਹਨਾਂ ਬੱਸਾਂ ਦੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਦਾ ਸਾਹਮਣਾ ਜਾਂ ਕਹਿ ਦੋ ਕਿ ਸਹੂਲਤ ਵੇਖਣ ਨੂੰ ਮਿਲੀ ਸੀ। ਪਰ ਇਸ ਵੇਲੇ ਇੱਕ ਬੱਸਾਂ ਜਦੋਂ ਕੰਡਮ ਦੇਖੀਆਂ ਜਾਂਦੀਆਂ ਨੇ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ BRTS ਦੇ ਬੱਸ ਡਿਪੋ 'ਚ, ਤਾਂ ਲੋਕ ਸਵਾਲ ਜ਼ਰੂਰ ਕਰਦੇ ਨੇ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਲੋਕਾਂ ਨੂੰ ਸਹੂਲਤ ਮਿਲੂਗੀ, ਪਰ ਜਦੋਂ 550 ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਤਿਆਰ ਹੋ ਕੇ ਇਸੇ ਤਰ੍ਹਾਂ ਕੰਡਮ ਪਿਆ ਹੋਇਆ, ਲੋਕਾਂ ਦਾ ਪੈਸਾ ਧੂਣਾ ਫੱਕ ਰਿਹਾ। ਸੋ ਇਸ ਸਾਲ ਵੀ ਹੁਣ ਲੋਕ ਜਿਹੜੇ ਨੇ ਗਰਮੀਆਂ ਦੇ ਵਿੱਚ ਬਿਨਾਂ ਏਸੀ ਦੇ ਸਫ਼ਰ ਕਰਨਗੇ ਅਤੇ ਹੁਣ ਦੇਖਦੇ ਹਾਂ ਲੋਕਾਂ ਦਾ ਇਸ ਬਾਬਤ ਕੀ ਕਹਿਣਾ।
ਦੇਖੋ, ਅੰਮ੍ਰਿਤਸਰ ਦੀ ਪਬਲਿਕ ਟਰਾਂਸਪੋਰਟ ਵਾਸਤੇ ਬੜੀ ਹੀ ਇੱਕ ਸ਼ਰਮਿੰਦਗੀ ਦਾ ਬਾਇਸ ਬਣਾਉਣ ਵਾਲੀ ਗੱਲ ਹੈਗੀ ਆ, ਜੋ ਕਿ ਪੰਜਾਬ ਗਵਰਨਮੈਂਟ ਦੇ ਫੇਲੀਅਰ ਨੂੰ ਦਰਸਾਉਂਦੀ ਆ। ਅੱਜ ਅੰਮ੍ਰਿਤਸਰ ਦੇ ਵਿੱਚ ਬੜੇ ਵੱਡੇ ਲੈਵਲ ਦੇ ਉੱਤੇ ਪਬਲਿਕ ਟਰਾਂਸਪੋਰਟ ਕ੍ਰਿਟੀਕਲ ਸਟੇਜ ਦੇ ਉੱਤੇ ਪਹੁੰਚ ਗਿਆ, ਲਗਭਗ ਖਤਮ ਹੋ ਗਿਆ, ਟੋਟਲੀ ਕੋਲੈਪਸ ਕਰ ਗਿਆ। ਔਰ ਤੁਸੀਂ ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ 2016 ਦੇ ਕਰੀਬ ਇੱਕ ਬਹੁਤ ਵੱਡਾ BRTS project ਲਿਆਂਦਾ ਗਿਆ ਸੀ, ਜਿਹਦੀ ਕੀਮਤ ਲਗਭਗ 550 ਕਰੋੜ ਤੋਂ ਲੈ ਕੇ 600 ਕਰੋੜ ਬਣ ਗਈ ਸੀ। ਔਰ ਇਹਨੂੰ ਵਾਈਡਨ ਕਰਨ ਵਾਸਤੇ, ਕੋਰੀਡੋਰ ਬਣਾਉਣ ਵਾਸਤੇ ਬੜੇ ਵੱਡੇ ਲੈਵਲ ਦੇ ਉੱਤੇ ਗ੍ਰੀਨ ਬੈਲਟਸ ਨੂੰ ਵੀ ਕੱਟਿਆ ਗਿਆ ਸੀ, ਰੁੱਖਾਂ ਨੂੰ ਕੱਟਿਆ ਗਿਆ ਸੀ। ਕਰੀਬ 1187 ਦੇ ਕਰੀਬ ਰੁੱਖ ਜਿਹੜੇ ਬਟਾਲਾ ਰੋਡ, ਅਜਨਾਲਾ ਜਾਂ ਕੁਝ ਹੋਰ ਇਦਾਂ ਦੇ ਏਰੀਆਜ਼ ਉੱਤੋਂ ਕੱਟੇ ਗਏ ਸੀ। ਲਗਭਗ 300 ਦੇ ਕਰੀਬ ਕੁਝ ਇਦਾਂ ਦੇ ਰੁੱਖ ਸੀ ਜਿਹੜੇ ਬਚਾਏ ਗਏ ਸੀ। ਸੋ ਗ੍ਰੀਨ ਬੈਲਟ ਨੂੰ ਉਜਾੜ ਦੇਣਾ, ਐਨਵਾਇਰਮੈਂਟ ਨੂੰ ਖਰਾਬ ਕਰ ਦੇਣਾ, ਲੋਕਾਂ ਦੇ ਕਾਰੋਬਾਰ ਮਲੀਆਮੇਟ ਕਰ ਦੇਣੇ ਜਦੋਂ ਇਹ ਇਹਨਾਂ ਦੇ ਓਵਰ ਬਣਨੇ ਸੀ ਬ੍ਰਿਜਸ। ਤੇ ਉਹ ਤੋਂ ਬਾਅਦ ਜਦੋਂ ਹੁਣ ਇਹ ਪ੍ਰੋਜੈਕਟ ਚੱਲਿਆ ਵੀ ਆ, ਤੇ ਪਰ ਤੁਸੀਂ ਇਹ ਦੇਖ ਲਓ ਕਿ ਇਸ ਵੇਲੇ ਪਬਲਿਕ ਟਰਾਂਸਪੋਰਟ ਬੰਦ ਹੋ ਜਾਣੀ, BRTS system ਬੰਦ ਹੋ ਜਾਣਾ, ਜਿਹਦੇ ਨਾਲ ਨੌਕਰੀ ਪੇਸ਼ਾ ਤਬਕੇ ਨੂੰ ਬੜੀ ਵੱਡੀ ਤਕਲੀਫ ਸਾਹਮਣੇ ਆ ਰਹੀ ਆ।
ਮੈਂ ਕਹਿਣਾ ਚਾਹੁੰਦਾ ਕਿ ਜਿਹੜਾ BRTS project ਬੰਦ ਹੋਇਆ, ਇਹ ਬਹੁਤ ਹੀ ਖਰਾਬ ਗੱਲ ਹੈਗੀ ਹੈ ਸਾਡੇ ਸ਼ਹਿਰ ਵਾਸਤੇ, ਕਿਉਂਕਿ ਕਰੋੜਾਂ ਰੁਪਏ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣਿਆ ਸੀ। ਲੋਕਾਂ ਨੂੰ ਜਦੋਂ ਇਹ ਪ੍ਰੋਜੈਕਟ ਤਿਆਰ ਹੋ ਰਿਹਾ ਸੀ, ਉਦੋਂ ਵੀ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਲੋਕਾਂ ਨੂੰ ਹੈਗਾ ਸੀ ਚਲੋ 2 ਸਾਲ 3 ਸਾਲ ਬਾਅਦ ਰਾਹਤ ਮਿਲੇਗੀ, ਪਰ ਰਾਹਤ ਕੁਝ ਹੀ ਟਾਈਮ ਦੀ ਮਿਲੀ। ਹੁਣ ਤੁਸੀਂ ਦੇਖ ਲਓ, ਆਟੋ ਵਗੈਰਾ 'ਚ ਸਨੈਚਿੰਗ ਹੋਣਾ, ਬੱਚਿਆਂ ਦਾ ਕਿਡਨੈਪ ਹੋਣਾ, ਕੁੜੀਆਂ ਨਾਲ ਗਲਤ ਕੰਮ ਹੋਣੇ, ਸਭ ਹੁੰਦੇ। ਇਹ BRTS ਬੱਸਾਂ 'ਚ ਸੇਫ ਹੁੰਦੀਆਂ ਸੀ ਸਾਡੀਆਂ ਮਾਵਾਂ ਭੈਣਾਂ ਸਾਰੀਆਂ।
ਬਹੁਤ ਜ਼ਿਆਦਾ ਸਹੂਲਤ ਸੀਗੀ, ਮਤਲਬ ਟਾਈਮ ਨਾਲ ਵੀ ਪਹੁੰਚ ਜਾਂਦੇ ਸੀਗੇ, ਸੇਫਟੀ ਵਗੈਰਾ ਵੀ ਸੀਗੀ ਤੇ ਮਤਲਬ ਪਹਿਲਾਂ ਇੰਨੀ ਦਿੱਕਤ ਨਹੀਂ ਸੀ ਆਉਂਦੀ ਸੀ। ਹੁਣ ਕੁਝ ਜ਼ਿਆਦਾ ਹੀ ਬੰਦ ਹੋਣ ਕਰਕੇ ਕੁਝ ਜ਼ਿਆਦਾ ਹੀ ਪ੍ਰੋਬਲਮਸ ਵਗੈਰਾ ਆਉਣ ਲੱਗ ਪਈਆਂ ਵਾ। ਆਟੋ ਦਾ ਕਿਰਾਇਆ ਵੀ ਵੱਧ ਗਿਆ ਸੀ, ਇਹਦੇ ਵਿੱਚ ਤਾਂ ਕਿਰਾਇਆ ਵੈਸੇ ਵੀ ਠੀਕ ਠਾਕ ਹੀ ਸੀਗਾ। ਇਹੀ ਕਿ ਦੁਬਾਰਾ ਚਲਾ ਦੇਣ ਤੇ ਸਾਡੀ ਥੋੜੀ ਟੈਨਸ਼ਨ ਘੱਟ ਹੋਵੇ।
ਮੇਰਾ ਨਾਮ ਨੇਹਾ ਹੈ, ਮੈਂ NCC ਦੀ ਕੈਡੇਟ ਹਾਂ ਤੇ ਆਪਾਂ ਮਤਲਬ ਬੱਸ ਤੇ ਟਰੈਵਲ ਜਦੋਂ ਕਰਦੇ, ਇੱਕ ਸੇਫ ਵੀ ਫੀਲ ਕਰਦੇ ਸੀ ਆਪਾਂ, ਤੇ ਇੱਕ ਤੇ ਟਾਈਮ ਸਿਰ ਸਾਨੂੰ ਪਹੁੰਚਾ ਵੀ ਦਿੰਦੀ ਸੀ, ਤੇ ਇੱਕ ਤੇ ਹੁੰਦਾ ਸੀ ਕਿ ਇਕਨੋਮਿਕ ਵੀਕ ਜਿਹੜਾ ਪਰਸਨ ਆ, ਉਹ ਜਲਦੀ ਉਹਨੂੰ ਪ੍ਰੈਫਰ ਕਰ ਲੈਂਦਾ ਸੀ। ਆਟੋ 'ਚ ਨਹੀਂ ਉਹ ਪ੍ਰੈਫਰ ਕਰ ਪਾਉਂਦਾ।
ਦੇਖੋ, ਮੈਂ ਆਪਣੇ ਬਿਹਾਫ ਤੇ ਇਹ ਗੱਲ ਕਹੂੰਗਾ ਕਿ ਜਿੱਥੇ ਇੱਕ ਆਮ ਪਰਸਨ, ਪਿੰਡਾਂ ਵਿੱਚੋਂ ਆਉਂਦੀਆਂ ਔਰਤਾਂ ਰੋਜ਼ ਦਾ 40 ਆਉਣ 40 ਜਾਣ, 80 ਰੁਪਏ ਕਿਰਾਇਆ ਲਾ ਕੇ ਆਉਂਦੀਆਂ, ਕਿੱਥੇ ਉਹ ਇੱਥੇ 20 ਰੁਪਏ ਦੇ ਵਿੱਚ ਸਫ਼ਰ ਕਰ ਲੈਂਦੇ ਹੈਗੇ। ਦੂਰੋਂ ਅਟਾਰੀ ਵਾਹਗਾ ਬਾਰਡਰ ਤੋਂ, ਬੜੀ ਦੂਰ ਦੂਰ ਤੋਂ ਸਫ਼ਰ ਸਿਰਫ 20 ਰੁਪਏ ਦੇ ਵਿੱਚ ਹੋ ਜਾਂਦਾ ਹੈਗਾ। ਹੁਣ ਜਿਸ ਬੰਦੇ ਦੀ ਸੈਲਰੀ ਸਿਰਫ 1500 ਆ, ਉਹ ਕਿਵੇਂ ਇੰਨਾ ਮੈਨੇਜ ਕਰ ਸਕਦਾ? ਸੋ ਮੇਰਾ ਇਹੀ ਕਹਿਣਾ ਹੈ ਕਿ ਇਸ ਚੀਜ਼ ਨੂੰ ਦੁਬਾਰਾ ਤੋਂ ਚਲਾਇਆ ਜਾਵੇ, ਸੋ that ਕਿ ਜਿਹੜੇ ਆਮ ਲੋਕ ਜੋ ਪਰੇਸ਼ਾਨੀਆਂ ਹੋ ਰਹੀਆਂ ਨੇ, ਉਹ ਨਾ ਹੋਣ। ਜੀ ਦੇਖੋ, ਬੰਦ ਹੋਣ ਦਾ ਕਾਰਨ ਸੋ ਮੈਨੀ ਰੀਜ਼ਨਸ, ਬਟ ਜੋ ਸਾਡੀ ਸਮਝ 'ਚ ਆਇਆ ਉਹ ਤੇ ਇਹ ਕਿ ਇਹ ਮੈਨੇਜਮੈਂਟ ਪ੍ਰੋਪਰਲੀ ਨਹੀਂ ਕਰ ਸਕੇ, ਉਹਦੀ ਵਜ੍ਹਾ ਕਰਕੇ ਬੰਦ ਹੋਈਆਂ ਨੇ। ਇਹ ਇੱਕ ਜ਼ਿੰਮੇਵਾਰ ਬੰਦਾ ਆਏ ਜੋ ਇਸ ਪ੍ਰੋਜੈਕਟ ਨੂੰ ਸਾਂਭ ਸਕੇ, ਉਹ ਅੱਗੇ ਆਵੇ ਤੇ ਪ੍ਰੋਪਰਲੀ ਚਲਾ ਸਕੇ। ਹੁਣ ਅਨਪੜ੍ਹ ਬੰਦੇ ਦੇ ਹੱਥ 'ਚ ਤੁਸੀਂ ਕਲਮ ਦੇ ਦੋਗੇ ਤੇ ਉਹਨੇ ਊੜਾ ਐੜਾ ਵੀ ਨਹੀਂ ਛਾਪਣਾ ਚੱਜ ਨਾਲ। ਠੀਕ ਹੈ ਜੀ, ਬਿਲਕੁਲ ਲੱਗਾ ਰਿਹਾ, ਬਿਲਕੁਲ ਲੱਗਾ ਰਿਹਾ। ਧਰਨਾ ਆਪਣੀ ਮੰਗ ਕਰਕੇ ਲੱਗਾ ਰਿਹਾ, ਲੰਬਾ ਧਰਨਾ ਚੱਲਦਾ ਰਿਹਾ। ਉਹਦਾ ਕਾਰਨ ਇਹੀ ਰਿਹਾ ਕਿ ਉਹਨਾਂ ਨੂੰ ਡਿਸੀਜਨ ਨਹੀਂ ਆਉਂਦਾ ਲੈਣਾ ਕਿ ਆਪਾਂ ਕਿਸ ਪਰਪਸ ਤੇ ਕਿੱਦਾਂ ਡਿਸੀਜਨ ਲੈਣਾ।
BRTS Amritsar ਜੋ ਅੰਮ੍ਰਿਤਸਰੀਆਂ ਵਾਸਤੇ ਸੌਗਾਤ ਸੀਗੀ, ਪਰ 9 ਮਹੀਨਿਆਂ ਤੋਂ ਇਹ ਬੱਸਾਂ ਬੰਦ ਨੇ। 93 ਬੱਸਾਂ ਕੰਡਮ ਹੋ ਚੁੱਕੇ ਨੇ। 550 ਕਰੋੜ ਤੋਂ 600 ਕਰੋੜ ਦਾ ਜਿਹੜਾ ਪ੍ਰੋਜੈਕਟ ਸੀਗਾ, ਉਹ ਪੂਰਾ ਮਲੀਆਮੇਟ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਸਾਂਝੇ ਕੀਤੀਆਂ ਨੇ, ਅੰਮ੍ਰਿਤਸਰ ਵਾਸੀਆਂ ਨੇ ਕੀ ਮੰਗ ਕੀਤੀ ਹੈ ਤੇ BRTS ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਵੀ ਆਪਣੀ ਮੰਗ ਰੱਖੀ ਹੈ ਕਿ ਇਹ ਚਾਲੂ ਹੋਣ ਤਾਂ ਜੋ ਰੁਜ਼ਗਾਰ ਮਿਲੇ, ਕਿਉਂਕਿ 250 ਦੇ ਕਰੀਬ ਜਿਹੜੇ ਬੇਰੁਜ਼ਗਾਰ ਹੋ ਗਏ ਨੇ ਇਹ ਬੱਸਾਂ ਠੱਪ ਹੋਣ ਕਰਕੇ। ਪਰ ਮੇਨ ਗੱਲ ਇਹ ਹੈ ਕਿ ਹੁਣ ਗਰਮੀ ਸ਼ੁਰੂ ਹੋ ਰਹੀ ਹੈ, ਜਿੱਥੇ ਲੋਕਾਂ ਨੂੰ ਸਹੂਲਤ ਸੀਗੀ ਕਿ ਏਸੀਆਂ ਦੇ ਵਿੱਚ ਸਫ਼ਰ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚਦੇ ਸੀਗੇ, ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ 20-20 ਰੁਪਏ ਦੇ ਕਿਰਾਏ ਤੱਕ। ਬਹੁਤ ਜਿਹੜਾ ਲੰਬਾ ਸਫ਼ਰ ਸੀਗਾ ਅੰਮ੍ਰਿਤਸਰ ਤੋਂ ਦੂਸਰੀ ਹੱਦ ਤੱਕ ਜਾਣਾ, ਉਹ ਹੁਣ ਲੋਕਾਂ ਨੂੰ ਕਿਤੇ ਨਾ ਕਿਤੇ ਚੁੱਭ ਰਿਹਾ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।